ਸਤਿ ਸ਼੍ਰੀ ਅਕਾਲ ਜੀ, ਜਤਿੰਦਰ ਪੰਮੀ, Punjabi Jagran 'ਚ ਤੁਹਾਡਾ ਸਵਾਗਤ ਹੈ। ਸਾਡੇ ਕੋਲ ਪੁੱਜੇ ਨੇ ਨਿਤਿਨ ਕੋਹਲੀ ਜੀ, ਜਿਹੜੇ ਕਿ ਹਾਕੀ ਪੰਜਾਬ ਦੇ ਪ੍ਰਧਾਨ, ਹਾਕੀ ਇੰਡੀਆ ਦੇ ਵਾਈਸ ਪ੍ਰਧਾਨ ਤੇ ਹਲਕਾ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ। ਜੇ ਖੇਡ ਖੇਤਰ ਦੀ ਗੱਲ ਕੀਤੀ ਜਾਵੇ ਤੇ ਜਲੰਧਰ ਨੂੰ ਖੇਡਾਂ ਦਾ ਜਿਹੜਾ ਘਰ ਕਿਹਾ ਜਾਂਦਾ, ਤੇ ਇਸ ਖੇਡਾਂ ਦੇ ਘਰ ਦੇ ਵਿੱਚ ਜੇ ਯੋਗਦਾਨ ਸਮਝਿਆ ਜਾਵੇ ਸਪੋਰਟਸ ਦੇ ਸਮਾਨ ਵਿੱਚ, ਤਾਂ ਕੋਹਲੀ ਪਰਿਵਾਰ ਜਿਹੜਾ ਉਹਦਾ ਨਾਂ ਸਭ ਤੋਂ ਮੋਹਰੇ ਆਉਂਦਾ। ਤੇ ਕੋਹਲੀ ਪਰਿਵਾਰ ਜਿਹੜੇ ਆ ਸਿਆਲਕੋਟ ਪਾਕਿਸਤਾਨ ਤੋਂ ਉੱਠ ਕੇ ਜਿੱਥੇ ਕਿ ਖੇਡਾਂ ਦਾ ਖੇਤਰ ਸਮਾਨ ਬਣਾਉਣ ਦਾ ਆਹ ਸੈਂਟਰ ਰਿਹਾ ਆ, ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਜੇ ਜਲੰਧਰ ਦੇ ਵਿੱਚ ਖੇਡਾਂ ਦੇ ਸਮਾਨ ਦਾ ਹੱਬ ਬਣੀ ਹੈ ਤੇ ਉਹਦੇ ਵਿੱਚ ਜਿਹੜੇ ਆ ਸਿਆਲਕੋਟੀਆਂ ਦਾ ਬਹੁਤ ਯੋਗਦਾਨ ਹੈ, ਜਿਨ੍ਹਾਂ ਦੇ ਵਿੱਚ ਕੋਹਲੀ ਪਰਿਵਾਰ ਦਾ ਵੀ ਬਹੁਤ ਯੋਗਦਾਨ ਹੈ, ਜਿਨ੍ਹਾਂ ਨੇ ਹੁਣ ਤੱਕ ਉਹਨਾਂ ਦਾ ਕਾਰੋਬਾਰ ਕਾਫੀ ਫੈਲ ਚੁੱਕਾ ਹੈ। ਤੇ ਆਓ ਗੱਲ ਕਰਦੇ ਹਾਂ ਕਿ ਖੇਡਾਂ ਦੇ ਖੇਤਰ ਵਿੱਚ, ਖੇਡਾਂ ਦੇ ਸਮਾਨ ਬਣਾਉਣ ਵਿੱਚ ਕੋਹਲੀ ਪਰਿਵਾਰਾਂ ਦਾ ਕਿੰਨਾ ਕੁ ਯੋਗਦਾਨ ਆ। ਨਿਤਿਨ ਕੋਹਲੀ ਜੀ ਨਾਲ ਗੱਲ ਕਰਦੇ ਹਾਂ। ਨਿਤਿਨ ਕੋਹਲੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਖੇਡਾਂ ਦੇ ਖੇਤਰ ਵਿੱਚ ਜਿਹੜਾ ਕਿ ਸਿਆਲਕੋਟ ਤੋਂ ਆ ਕੇ ਤੁਹਾਡੇ ਪਰਿਵਾਰਾਂ ਨੇ ਇੱਥੇ ਜਿਹੜਾ ਖੇਡਾਂ ਦੇ ਸਮਾਨ ਦਾ ਜਿਹੜਾ ਹੱਬ ਵੀ ਬਣਾਤਾ ਜਲੰਧਰ ਨੂੰ, ਉਹਦੇ ਬਾਰੇ ਇਹਦਾ ਪੂਰਾ ਵਿਸਥਾਰ ਦੇ ਵਿੱਚ ਸਾਨੂੰ ਦੱਸੋ।
Thank you Pammi ਜੀ, ਪਹਿਲਾਂ ਤਾਂ ਜਾਗਰਣ ਸਟੂਡੀਓ 'ਚ ਸਾਨੂੰ ਬੁਲਾਉਣ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਸਪੋਰਟਸ 'ਚ ਬੇਸਿਕਲੀ ਸਾਡੀ ਫੈਮਿਲੀ ਪਾਕਿਸਤਾਨ ਤੋਂ ਆ ਕੇ ਅਸੀਂ ਇੱਥੇ ਸਪੋਰਟਸ ਦਾ ਹੀ ਕੰਮ ਸ਼ੁਰੂ ਕੀਤਾ ਸੀ। ਸਾਡੇ ਗ੍ਰੈਂਡਫਾਦਰ ਲਾਲਾ ਮੁਲਕ ਰਾਜ ਤੇ ਉਹਨਾਂ ਦੇ ਬ੍ਰਦਰ ਸੀ ਲਾਲਾ ਦੇਸ ਰਾਜ ਜੀ। ਦੋਨੋਂ ਬ੍ਰਦਰਸ ਨੇ ਆ ਕੇ ਪਾਕਿਸਤਾਨ ਤੋਂ ਇੱਥੇ ਸਿਆਲਕੋਟ ਤੋਂ ਬਾਅਦ ਉੱਥੇ ਵੀ ਸਪੋਰਟਸ ਦਾ ਹੀ ਕੰਮ ਕਰਦੇ ਸੀ, ਇੱਥੇ ਆ ਕੇ ਸਟਾਰਟ ਕੀਤਾ ਸੀ। ਪਹਿਲਾਂ ਆਗਰਾ ਗਏ ਸੀ, ਆਗਰਾ ਤੋਂ ਫਿਰ ਜਲੰਧਰ ਸ਼ਿਫਟ ਹੋ ਗਏ ਸੀ ਤੇ 1959 ਦੇ ਵਿੱਚ। ਉਸ ਤੋਂ ਬਾਅਦ ਸਾਡਾ ਸਾਰਾ ਪਰਿਵਾਰ ਇੱਥੇ ਜੁਆਇੰਟ ਫੈਮਿਲੀ ਹੈ। ਮੇਰੇ ਅੱਠ ਚਾਚਾ ਜੀ ਨੇ ਤੇ ਅਸੀਂ ਸਾਰਿਆਂ ਨੇ ਜੁਆਇੰਟ ਫੈਮਿਲੀ 'ਚ ਇੱਕ ਬਿਜ਼ਨਸ ਬੀਟੋਲ ਸਪੋਰਟਸ ਸਟਾਰਟ ਕੀਤਾ ਸੀ। ਉਸ ਤੋਂ ਬਾਅਦ ਫਿਰ ਸਾਰਿਆਂ ਨੇ ਅੱਗੇ ਬੱਚੇ ਵੱਡੇ ਹੋ ਗਏ, ਜਿਸ ਤਰ੍ਹਾਂ ਸਾਰਿਆਂ ਨੇ ਇੰਡੀਵਿਜੂਅਲ ਬ੍ਰਾਂਡਸ ਆਪਣੇ ਸਟਾਰਟ ਕੀਤੇ। ਫਿਰ ਇਸ ਤਰ੍ਹਾਂ ਕ੍ਰਿਕਟ ਦੇ ਵਿੱਚ, ਹਾਕੀ ਦੇ ਵਿੱਚ ਸਾਰਿਆਂ ਦੇ ਆਪਣੇ ਆਪਣੇ ਬ੍ਰਾਂਡਸ ਨੇ ਬੜੀ ਮਸ਼ਹੂਰੀ ਦੇ ਨਾਲ। ਸਾਡਾ ਆਪਣਾ ਬ੍ਰਾਂਡ ਜਿਹੜਾ ਵਜੰਤੀ ਹਾਕੀ ਸੀਗਾ, ਹਾਲੇ ਵੀ ਉਹ ਕੰਮ ਕਰ ਰਿਹਾ ਵਰਲਡ ਹਾਕੀ ਦੇ ਵਿੱਚ। ਅਸੀਂ ਹਾਕੀ ਸਟਿਕਸ ਬਣਾ ਕੇ ਦਿੰਦੇ ਹਾਂ। ਸੇਮ ਵੇ ਕ੍ਰਿਕਟ ਦੇ ਵਿੱਚ ਮੇਰਾ ਭਤੀਜਾ ਇੱਕ ਸ਼੍ਰੇਅ ਦੇ ਨਾਂ ਤੇ, ਉਹਦੀ ਹੈਲਮਟ ਵਰਲਡ ਵਾਈਡ ਮਸ਼ਹੂਰ ਹੈ। ਪੂਰੇ ਵਰਲਡ ਦੀ ਕ੍ਰਿਕਟ ਦੀ 90% ਪਲੇਅਰਸ ਉਹਦੀ ਹੈਲਮਟ ਪਾ ਕੇ ਖੇਡਦੇ ਆ। ਸੇਮ ਵੇ ਸਾਡੇ ਤਾਇਆ ਜੀ ਦਾ ਇੱਕ ਬੇਟਾ ਹੈ, ਉਹਨਾਂ ਦਾ ਕਲੋਥਿੰਗ ਦਾ ਕੰਮ ਹੈ, ਟਾਈਕਾ ਦੇ ਨਾਂ ਤੇ ਉਹਨਾਂ ਦਾ ਬ੍ਰਾਂਡ ਹੈ। ਉਹ ਵੀ ਵਰਲਡ ਕ੍ਰਿਕਟ 'ਚ ਬੜੇ ਫੇਮਸ ਨੇ, ICC ਦੀ ਆਫੀਸ਼ੀਅਲ ਸਪਾਂਸਰ ਰਹੇ ਨੇ ਤੇ 4 ਸਾਲ ICC world cricket ਨੂੰ ਪੂਰੀ ਉਹਨਾਂ ਦੀ ਕਿੱਟ ਕਲੋਥਿੰਗ ਜਾਂਦੀ ਰਹੀ ਹੈ। ਸੇਮ ਵੇ ਮੇਰਾ ਆਪਣਾ ਹੁਣ ਇਸ ਵੇਲੇ ਸ਼ੂਜ਼ ਦਾ ਕੰਮ ਹੈ ਤੇ ਅਸੀਂ ਕਾਫੀ ਕੰਟਰੀਜ਼ 'ਚ ਮਾਣ ਨਾਲ ਕਹਿ ਸਕਦੇ ਹਾਂ ਕਿ ਆਪਣੇ ਬ੍ਰਾਂਡ ਦੇ ਨਾਲ ਅਸੀਂ ਐਕਸਪੋਰਟ ਕਰਦੇ ਹਾਂ ਚਾਈਨਾ ਦੇ ਕੰਪੀਟੀਸ਼ਨ ਦੇ ਵਿੱਚ। ਸੋ ਸਪੋਰਟਸ ਦੀ ਬੈਕਗਰਾਉਂਡ ਹੈ, ਮੈਂ ਇਸ ਵੇਲੇ ਹਾਕੀ ਦਾ ਵਾਈਸ ਪ੍ਰਧਾਨ ਹਾਂ ਇੰਡੀਆ ਦਾ ਤੇ ਪ੍ਰੈਜ਼ੀਡੈਂਟ ਹਾਂ ਹਾਕੀ ਦਾ ਪੰਜਾਬ ਦਾ। ਤੇ ਹੁਣੇ ਰੀਸੈਂਟਲੀ ਸੀਐਮ ਸਾਹਿਬ ਵੀ ਆ ਰਹੇ ਨੇ ਪਰਸੋਂ 27 ਤਰੀਕ ਨੂੰ ਜਲੰਧਰ। ਹਾਕੀ ਲੀਗ ਸ਼ੁਰੂ ਕੀਤੀ ਹੈ ਅਸੀਂ ਕਰਾਊਨ ਗਲਾਸ ਕੰਪਨੀ ਦੇ ਨਾਲ ਮਿਲ ਕੇ। ਉਹ ਕਾਫੀ ਸਪੋਰਟਸ ਦੇ ਪ੍ਰਮੋਸ਼ਨ ਤੇ ਆਲਮੋਸਟ 2000 ਕਰੋੜ ਰੁਪਈਆ ਉਹ ਸਪੈਂਡ ਕਰ ਰਹੇ ਆ, ਮੁਹਾਲੀ 'ਚ ਸਟੇਡੀਅਮਸ ਬਣਾ ਰਹੇ ਆ ਟੈਨਿਸ ਦੇ, ਫੁੱਟਬਾਲ ਦੇ ਤੇ ਹਾਕੀ ਦੇ। ਤੇ ਉਹਨਾਂ ਨਾਲ ਅਸੀਂ ਸਲਾਹ ਕਰਕੇ, ਉਹਨਾਂ ਦੇ ਓਨਰ ਨੇ ਮਿਸਟਰ ਸੰਨੀ, ਉਹ ਯੂਐਸ ਹੁੰਦੇ ਆ, ਮੇਰੀ ਲਾਸਟ ਮੰਥ ਉਹਨਾਂ ਨਾਲ ਡਿਸਕਸ਼ਨ ਤੋਂ ਬਾਅਦ ਅਸੀਂ ਇੱਕ ਲੀਗ ਲਾਂਚ ਕੀਤੀ ਸੀ ਤੇ ਉਹ ਲੀਗ ਦਾ ਹੁਣ ਫਾਈਨਲ ਹੈ 27 ਤਰੀਕ ਨੂੰ, ਜਿੱਥੇ ਸੀਐਮ ਸਾਹਿਬ ਆ ਰਹੇ ਆ। ਤੇ ਵਰਲਡ ਦੀ highest prize money league start ਕੀਤੀ ਹੈ ਅਸੀਂ ਤੇ 30 ਲੱਖ ਰੁਪਇਆ ਪ੍ਰਾਈਜ਼ ਮਨੀ ਹੈ ਇਹਦਾ। ਤੇ ਸਭ ਤੋਂ ਅੱਛੀ ਗੱਲ ਇਹਦੇ 'ਚ ਇਹ ਹੈ, ਇਹ ਜੂਨੀਅਰ ਵਾਸਤੇ ਅਸੀਂ ਸਟਾਰਟ ਕੀਤੀ ਹੈ। ਸੀਨੀਅਰਸ ਨੂੰ ਖੇਲਣ ਲਈ ਬਹੁਤ ਮੌਕਾ ਮਿਲ ਜਾਂਦਾ ਹੈ, ਜੂਨੀਅਰਸ ਨੂੰ ਓਨਾ ਆਪਸ਼ਨ ਜਾਂ ਚਾਂਸ ਨਹੀਂ ਮਿਲਦਾ। ਤੇ ਇਹ ਦੋ ਹਲੇ ਅਸੀਂ ਪੰਜਾਬ ਲੈਵਲ ਤੇ ਕੁਝ ਇੰਡੀਆ ਦੀਆਂ ਅੱਠ ਟੀਮਾਂ ਲੈ ਕੇ ਅਸੀਂ ਇਹ ਸਟਾਰਟ ਕੀਤੀ ਹੈ। ਨੈਕਸਟ ਈਅਰ ਇਹਦਾ ਪ੍ਰਾਈਜ਼ ਮਨੀ 1 ਕਰੋੜ ਹੋਏਗਾ ਤੇ ਇਹਦੇ ਵਿੱਚ ਅਸੀਂ 16 ਟੀਮਾਂ ਲਾਵਾਂਗੇ ਅਗਲੀ ਵਾਰੀ। ਸੋ ਸੀਐਮ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ, ਦੋ ਸਾਡੇ ਪੰਜਾਬ ਦੇ ਹਾਲਾਤ ਇਸ ਵੇਲੇ ਬਹੁਤੇ ਅੱਛੇ ਨਹੀਂ ਸੀ, ਪਰ ਕਿਉਂਕਿ ਮੈਂ ਹਾਕੀ ਇੰਡੀਆ ਨੂੰ ਰਿਕੁਐਸਟ ਕੀਤੀ ਕਿ ਕੁਝ ਪੰਜਾਬ ਦੀ ਸਿਚੁਏਸ਼ਨ ਦੇਖ ਕੇ ਉਹ ਕੁਝ ਡੋਨੇਟ ਕਰਨ ਬਈ ਸੀਐਮ ਸਾਹਿਬ ਨੂੰ, ਤੇ ਉਹਨਾਂ ਨੇ ਬੜੀ ਗ੍ਰੇਸਫੁਲੀ ਐਕਸੈਪਟ ਕਰਕੇ ਉਹ ਵੀ ਸੀਐਮ ਫੰਡ ਦੇ ਵਿੱਚ ਆ ਕੇ ਉਸ ਦਿਨ 27 ਤਰੀਕ ਨੂੰ ਸਾਡੇ ਪ੍ਰੈਜ਼ੀਡੈਂਟ ਵੀ ਆ ਰਹੇ ਆ ਤੇ ਸੈਕਟਰੀ ਸਾਹਿਬ ਵੀ ਆ ਰਹੇ ਆ ਹਾਕੀ ਇੰਡੀਆ ਦੇ, ਉਹ ਉਸ ਦਿਨ ਇੱਥੇ ਆ ਕੇ 1 ਕਰੋੜ ਦਾ ਚੈੱਕ ਸੀਐਮ ਸਾਹਿਬ ਨੂੰ ਦੇਣਗੇ। ਤੇ ਮੈਂ ਆਪਣੇ ਵੱਲੋਂ ਵੀ ਜੋ ਕੁਝ ਧਨ ਰਾਸ਼ੀ ਇਕੱਠੀ ਕੀਤੀ ਹੈ ਤੇ ਸਾਰੇ ਇੰਡਸਟਰੀਅਲਿਸਟ ਦੋਸਤਾਂ ਤੋਂ, ਉਹ ਵੀ ਮੈਂ ਉਸ ਦਿਨ ਸੀਐਮ ਸਾਹਿਬ ਨੂੰ ਦੇਵਾਂਗਾ।
ਜਿਹੜੇ ਤੁਹਾਡੇ ਹਾਕੀ ਦੇ ਪਿੱਛੇ ਹੁਣ ਤੁਸੀਂ ਗੱਲ ਕੀਤੀ ਸੀਗੀ ਕਿ ਇੱਕ ਰਗਬੀ ਜਿਹੜੀ ਆ, ਉਹ ਜਿਹੜੇ ਆ 100% ਜਿਹੜੀ ਆ ਜਲੰਧਰ ਵਿੱਚ ਬਣਦੀ ਹੈ ਤੇ ਵਰਲਡ ਲੈਵਲ ਤੇ ਜਿਹੜੀ ਵੱਖ-ਵੱਖ ਦੇਸ਼ਾਂ 'ਚ ਜਿਹੜੀ ਆ ਐਕਸਪੋਰਟ ਕੀਤੀ ਜਾਂਦੀ।
ਜੀ ਜੀ।
ਇਸ ਤਰ੍ਹਾਂ ਰਗਬੀ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਪ੍ਰੋਡਕਟ ਆ ਜਿਹੜੇ ਜਲੰਧਰ 'ਚ ਬਣਦੇ ਆ ਤੇ ਵਰਲਡ ਲੈਵਲ 'ਚ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜੇ ਐਕਸਪੋਰਟ ਹੁੰਦੇ ਆ?
ਨਹੀਂ, ਇਹ ਬੜੀ ਵੈਸੇ ਮਾਣ ਵਾਲੀ ਗੱਲ ਆ ਸਾਡੇ ਲਈ। ਰਗਬੀ, ਮੇਰੇ ਫਾਦਰ ਇਨ ਲਾਅ ਰਗਬੀ ਬਾਲਸ ਬਣਾਉਂਦੇ ਆ ਤੇ ਮੇਰਾ ਬ੍ਰਦਰ ਇਨ ਲਾਅ ਉਹਨੂੰ ਸਟਿਚ ਕਰਕੇ ਐਕਸਪੋਰਟ ਕਰਦਾ। ਵਰਲਡ ਦੀਆਂ ਜਿਹੜੀਆਂ ਦੋ ਟੌਪ ਬ੍ਰਾਂਡਸ ਨੇ, ਤੁਸੀਂ 90% ਰਗਬੀ, ਵੈਸੇ 100% ਮੈਨੂਫੈਕਚਰ ਇੱਥੇ ਹੀ ਹੁੰਦੀ ਹੈ, ਪਰ ਟੌਪ ਬ੍ਰਾਂਡਸ ਵਾਲੀ ਜਿਹੜੇ ਦੋ 90% ਜਿਹਨਾਂ ਨੇ ਮਾਰਕੀਟ ਕੈਪਚਰ ਕੀਤੀ ਹੈ, ਦੋਨੋਂ ਹੀ ਜਲੰਧਰ ਬਣਦੀਆਂ। ਇੱਕ ਮੇਰੇ ਫਾਦਰ ਇਨ ਲਾਅ ਬਣਾਉਂਦੇ, ਇੱਕ ਮੇਰਾ ਬ੍ਰਦਰ ਇਨ ਲਾਅ ਹੈ, ਉਹ ਬਣਾਉਂਦਾ। ਤੋ ਸੇਮ ਵੇ ਉਹਨਾਂ ਦਾ ਕੈਰਮ ਬੋਰਡ ਦਾ ਜਿਸ ਤਰ੍ਹਾਂ ਕੰਮ ਹੈ, ਸਿਨਕੋ ਬ੍ਰਾਂਡ ਹੈ, ਸਿਨਕੋ ਬ੍ਰਾਂਡ ਵਰਲਡ ਕੈਰਮ ਬੋਰਡ ਨੂੰ ਸਪਾਂਸਰ ਕਰਦਾ ਹੈ ਤੇ ਉਹ ਵੀ ਜਲੰਧਰ ਦਾ ਹੈ। ਸੋ ਇਸ ਤਰ੍ਹਾਂ ਸਪੋਰਟਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਬ੍ਰਾਂਡ ਮਿਲਣਗੇ ਜਿਹੜੇ ਜਲੰਧਰ ਬਣਦੇ ਆ। ਫॉर that matter Adidas, ਮਾਈਟਰ ਦੇ ਫੁੱਟਬਾਲ ਨੇ, ਉਹ ਵੀ ਜਲੰਧਰ ਬਣਦੇ ਆ। ਤੇ ਕਾਫੀ ਐਸੇ ਸਪੋਰਟਸ ਦੀਆਂ ਐਕਟੀਵਿਟੀਜ਼ ਹੈ ਜਿਹੜੀਆਂ ਤੁਹਾਨੂੰ ਸ਼ਾਇਦ ਸੁਣਨ ਨੂੰ ਤੇ ਪਤਾ ਹੋਣਗੀਆਂ ਸ਼ਾਇਦ, ਪਰ ਦੇਖਣ ਨੂੰ ਨਹੀਂ ਮਿਲਣਗੀਆਂ। ਤੇ ਮੈਂ ਜ਼ਰੂਰ ਤੁਹਾਨੂੰ ਕਿਸੇ ਵੇਲੇ ਪੰਮੀ ਜੀ ਲੈ ਕੇ ਜਾਵਾਂਗਾ ਫੈਕਟਰੀਜ਼ ਦੇ ਵਿੱਚ, ਤੁਹਾਡਾ ਥੋੜ੍ਹਾ ਜਿਹਾ ਆਈਡੀਆ ਵੀ ਲੱਗੇਗਾ ਤੇ ਉਹ ਐਕਸਪੋਜ਼ਰ ਵੀ ਹੋਏਗਾ ਕਿ ਜਲੰਧਰ 'ਚ ਕੀ ਕੀ ਸਾਡਾ ਸਪੋਰਟਸ ਦਾ ਹੱਬ ਕਿਉਂ ਕਿਹਾ ਜਾਂਦਾ ਹੈ। ਇਹ ਸਿਰਫ ਸੇਲ ਵਾਸਤੇ ਨਹੀਂ ਕਿਹਾ ਜਾਂਦਾ, ਬੇਸਿਕਲੀ ਬ੍ਰਾਂਡ ਪ੍ਰਮੋਸ਼ਨ ਵਾਸਤੇ ਕਿਹਾ ਜਾਂਦਾ। ਜਿੰਨੇ ਵਰਲਡ ਦੇ ਕਾਫੀ ਬ੍ਰਾਂਡਸ ਨੇ ਡਿਫਰੈਂਟ ਡਿਫਰੈਂਟ ਸਪੋਰਟਸ ਦੇ ਵਿੱਚ, ਉਹ ਜਲੰਧਰ 'ਚ ਹੀ ਮੈਨੂਫੈਕਚਰ ਹੁੰਦੇ।
ਤੇ ਜਿਹੜਾ ਤੁਹਾਡਾ ਆਪਣੇ ਕਿਹਾ ਤੁਸੀਂ ਵੀ ਸੀਐਮ ਸਾਹਿਬ ਆ ਰਹੇ 27 ਤਰੀਕ ਨੂੰ, ਤੇ ਕੋਈ ਇੱਕ ਉਦਘਾਟਨ ਤੁਸੀਂ ਦੱਸਿਆ ਵੀ ਉਹ ਕਰ ਰਹੇ ਆ ਕੋਈ ਡੀਸੀ ਆਫਿਸ ਦੇ ਵਿੱਚ।
ਜੀ। ਹਾਂ, ਮੈਂ ਇੱਕ ਡੀਸੀ ਸਾਹਿਬ ਜਿੱਥੇ ਰੈਜ਼ੀਡੈਂਸ ਹੈ ਸੀਪੀ ਮੈਮ ਦਾ, ਉੱਥੇ ਇੱਕ ਕੰਪਲੈਕਸ ਡਿਵੈਲਪ ਕਰਨ ਜਾ ਰਿਹਾ ਸਪੋਰਟਸ ਦਾ, ਕਿਉਂਕਿ ਮੈਂ ਇੱਕ ਜਦੋਂ ਸਿਆਸਤ ਜੁਆਇਨ ਕੀਤੀ ਸੀ ਤੇ ਮੈਨੂੰ ਲੱਗਦਾ ਸੀ ਬਹੁਤਾ ਪਾਰਕਾਂ ਦੇ ਪੈਸੇ ਲਾਉਣ ਨਾਲੋਂ ਅਸੀਂ ਇਨਫਰਾਸਟ੍ਰਕਚਰ 'ਤੇ ਪੈਸੇ ਲਾਈਏ, ਤੇ ਦੋ ਕੋਰਟਸ ਮੈਂ ਉੱਥੇ ਬਣਾਏ ਆ, ਉਹਨਾਂ ਦਾ ਇਨੋਗ੍ਰੇਸ਼ਨ ਕਰਨ ਜਾ ਰਿਹਾ। ਇੱਕ ਵਾਲੀਬਾਲ ਦਾ ਤੇ ਇੱਕ ਬੈਡਮਿੰਟਨ ਦਾ ਸਿੰਥੈਟਿਕ ਕੋਰਟ ਹੈ, ਉੱਤੇ ਆਲਮੋਸਟ 50 ਲੱਖ ਦੀ ਲਾਗਤ ਆਈ ਹੈ। ਪਰ ਉਸ ਤੋਂ ਇਲਾਵਾ ਇੱਕ 3.5 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਕਿ ਉਹ ਵਾਕਿੰਗ ਸਟਰੀਟ ਬਣਾਉਣ ਜਾ ਰਿਹਾ ਮੈਂ। ਬੇਸਿਕਲੀ ਸ਼ਹਿਰ ਕੈਂਟ 'ਚ ਸਾਡੇ ਹੈਗੀ ਹੈ, ਲੋਕੀ ਸੈਰ ਕਰਨ ਜਲੰਧਰੋਂ ਕੈਂਟ 'ਚ ਜਾਂਦੇ ਆ, ਪਰ ਜਦੋਂ ਉਹ ਸਟਰੀਟ ਬਣ ਜਾਏਗੀ, ਲੋਕਾਂ ਨੂੰ ਕੈਂਟ ਜਾਣ ਦੀ ਜ਼ਰੂਰਤ ਨਹੀਂ ਪਏਗੀ। ਉਹ ਵਾਕਿੰਗ ਸਟਰੀਟ ਇੱਕ ਡਿਵੈਲਪ ਕਰਨ ਜਾ ਰਹੇ ਹਾਂ ਜਿੱਥੇ ਕਿ ਕਾਫੀ ਪਲਾਂਟੇਸ਼ਨ ਵੀ ਹੋਣ ਜਾ ਰਹੀ ਹੈ, ਤੇ ਉਹਦੀ ਸੀਐਮ ਸਾਹਿਬ ਉਦਘਾਟਨ ਕਰਨਗੇ।
ਇੱਕ ਅੱਜ ਹੀ ਤਾਜ਼ਾ ਖਬਰ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਜਿਹੜੀ ਸਕੂਲੀ ਪੱਧਰ ਦੇ ਉੱਤੇ 37 ਕਿਲੋ, 42 ਕਿਲੋ ਤੇ ਜਿਹੜੀ 35 ਕਿਲੋ ਦੀ ਕਬੱਡੀ ਦੇ ਜਿਹੜੇ ਸਕੂਲੀ ਮੈਚ ਜਿਹੜੇ ਆ, ਇਹ ਕੋਚ ਸ਼ੁਰੂ ਕਰਾਉਣ ਲੜੀ ਜਿਹੜਾ ਟੂਰਨਾਮੈਂਟ ਸ਼ੁਰੂ ਕਰਾਉਣ ਜਾ ਰਹੇ ਆ। ਤੇ ਕੀ ਤੁਸੀਂ ਆਪਣੀ ਸਰਕਾਰ ਨੂੰ ਕਹਿ ਕੇ ਇਸ ਤਰ੍ਹਾਂ ਦੀ ਜਿਹੜੀ ਆ ਹਾਕੀ, ਸਕੂਲੀ ਹਾਕੀ ਜਿਹੜੀ ਆ, ਉਹਨੂੰ ਪ੍ਰਮੋਟ ਕਰਨ ਲਈ ਇਦਾਂ ਦਾ ਕੋਈ ਹਾਕੀ ਬਾਰੇ ਵੀ ਕੋਈ ਟੂਰਨਾਮੈਂਟ ਸ਼ੁਰੂ ਕਰਵਾਓਗੇ?
ਨਹੀਂ, ਸੀਐਮ ਸਾਹਿਬ ਖੁਦ ਆਪ ਬੜੇ ਸਪੋਰਟਸ ਪ੍ਰਮੋਟਰ ਹੈ, ਤੇ ਉਹਨਾਂ ਨੇ ਵੈਸੇ ਮੈਨੂੰ ਜਿਸ ਦਿਨ ਮੈਂ ਇਨਵਾਈਟ ਵੀ ਕਰਨ ਗਿਆ ਇਹੀ ਕਿਹਾ, ਜੇ ਕੋਈ ਹੋਰ ਪ੍ਰੋਗਰਾਮ ਹੁੰਦਾ ਤਾਂ ਮੈਂ ਬਿਲਕੁਲ ਨਹੀਂ ਜਾਣਾ ਸੀ, ਕਿਉਂਕਿ ਹਾਕੀ ਦਾ ਪ੍ਰੋਗਰਾਮ ਹੈ, ਮੈਂ ਆਪ ਹਾਕੀ ਖੇਡਦਾ ਰਿਹਾ ਤੇ ਮੈਂ ਇਸ ਕਰਕੇ ਆ ਰਿਹਾ, ਔਰ ਜੂਨੀਅਰ ਦਾ ਵਾ। ਸੋ ਸੀਐਮ ਸਾਹਿਬ ਦਾ ਆਪਣਾ ਮਨ ਕਾਫੀ, ਉਹਨਾਂ ਨੇ ਮੇਰੇ ਕੋਲੋਂ ਹਾਕੀ ਬਾਰੇ ਉਸ ਦਿਨ ਪੁੱਛਿਆ ਵੀ ਸਾਡੀ ਐਸੋਸੀਏਸ਼ਨ 'ਚ ਕੌਣ ਕੌਣ ਹੈ। ਇੱਕ ਉਹ ਫੋਰ ਨੇਸ਼ਨ ਟੂਰਨਾਮੈਂਟ ਕਰਾਉਣਾ ਚਾਹੁੰਦੇ ਆ, ਉਹ ਆਲਰੇਡੀ ਸਾਡੀ ਹਾਕੀ ਇੰਡੀਆ 'ਤੇ ਗੱਲ ਹੋ ਗਈ ਹੈ, ਤੇ ਜਿਸ ਦਿਨ ਸੀਐਮ ਸਾਹਿਬ ਆਉਣਗੇ ਇੱਕ ਫੋਰ ਨੇਸ਼ਨ ਟੂਰਨਾਮੈਂਟ ਵੀ ਅਨਾਉਂਸ ਕਰਨਗੇ। ਤੇ ਡੈਫੀਨੇਟਲੀ ਉਹਨਾਂ ਦਾ ਮਨ ਹੈਗਾ ਵੀ ਹਾਕੀ ਨੂੰ ਡਿਫਰੈਂਟ ਲੈਵਲ 'ਤੇ ਲੈ ਕੇ ਜਾਣ ਦਾ, ਜਿਸ ਤਰ੍ਹਾਂ ਬਾਕੀ ਸਟੇਟਸ ਦੇ ਸੀਐਮ ਵੀ ਇਨਵੋਲਵ ਨੇ, ਬਿਹਾਰ ਦੇ, ਝਾਰਖੰਡ ਦੇ, ਉਹ ਸਾਲ ਦਾ 25-25 ਕਰੋੜ ਰੁਪਇਆ ਦੋਨੋਂ ਸੀਐਮਸ ਦਿੰਦੇ ਹਾਕੀ ਇੰਡੀਆ ਨੂੰ। ਸੇਮ ਵੇ ਸਾਡੇ ਜਦ ਕਿ ਪੰਜਾਬ ਦੇ 11 ਲੜਕੇ ਨੇ ਨੈਸ਼ਨਲ ਟੀਮ ਦੇ ਵਿੱਚ, ਜਿਹੜੀ ਏਸ਼ੀਆ ਕੱਪ ਟੀਮ ਜਿੱਤੀ ਹੈ ਉਹਦੇ 'ਚ 11 ਲੜਕੇ ਪੰਜਾਬ ਦੇ ਸੀਗੇ, ਤੇ ਸੀਐਮ ਸਾਹਿਬ ਨੂੰ ਇਹ ਬੜੀ ਖੁਸ਼ੀ ਹੋਈ ਸੁਣ ਕੇ, ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜੂਨੀਅਰ ਲੈਵਲ 'ਤੇ ਅਸੀਂ ਵੀ ਪ੍ਰਮੋਟ ਕਰੀਏ, ਤੇ ਉਹ ਡੈਫੀਨੇਟਲੀ ਜਦੋਂ ਆਉਣਗੇ 27 ਨੂੰ ਅਸੀਂ ਜ਼ਰੂਰ ਡਿਸਕਸ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਕੋਹਲੀ ਸਾਹਿਬ।
Thank you.